ਹਾਂਜੀ ਸਰ, ਅੱਜ ਕਿਸ ਰਿਗਾਰਡਿੰਗ ਪ੍ਰੈਸ ਕਾਨਫਰੰਸ ਹੈ, ਕੀ ਅਚੀਵਮੈਂਟਸ ਨੇ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਸ਼੍ਰੀ ਗੌਰਵ ਤੂਰਾ SSP ਕਪੂਰਥਲਾ ਵੱਲੋਂ ਨਸ਼ਾ ਵਿਰੁੱਧ ਜੋ ਜ਼ੀਰੋ ਟੋਲਰੈਂਸ ਦੇ ਤਹਿਤ ਅਸੀਂ ਚੱਲ ਰਹੇ ਹਾਂ, ਉਹਦੇ ਵਿੱਚ CIA Kapurthala ਅਤੇ ਸੁਲਤਾਨਪੁਰ ਲੋਧੀ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਕੱਲ੍ਹ ਮਿਲੀ ਹੈ। ਉਹਦੇ ਵਿੱਚ ਅੱਧਾ ਕਿਲੋ ਜਿਹੜੀ ਹੈਰੋਇਨ ਹੈ, 500 ਗ੍ਰਾਮ, ਇੱਕ ਪਿਸਟਲ ਹੈਗਾ ਕੰਟਰੀ ਮੇਡ, ਉਹ ਬਰਾਮਦ ਕੀਤੇ ਆ। ਆਪਣੇ ਇਹ ਭੌਰ ਪਿੰਡ ਹੈਗਾ, ਉੱਥੋਂ ਲਿੰਕ ਰੋਡ ਤੋਂ। ਉੱਥੇ ਏਐਸਆਈ ਕੇਵਲ ਸਿੰਘ ਦੀ ਅਗਵਾਈ 'ਚ ਨਾਕਾਬੰਦੀ ਕੀਤੀ ਸੀ CIA ਨੇ ਅਤੇ ਉਹਦੇ ਵਿੱਚ ਜਦੋਂ ਉਹਨਾਂ ਨੂੰ ਐਪਰੀਹੈਂਡ ਕੀਤਾ, ਦੋ ਲੜਕੇ ਮਿਲੇ ਉੱਥੋਂ, ਇੱਕ ਨਵਦੀਪ ਹੈ ਅਤੇ ਦੂਜਾ ਜਸਕਰਨ ਹੈਗਾ। ਇਹ ਫਰੀਦੇਵਾਲ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਹੈਗੇ ਆ, ਮੱਕੂ ਥਾਣੇ ਦੇ। ਇਹਨਾਂ ਪਾਸੋਂ ਇਹ ਬਰਾਮਦਗੀ ਜਿਹੜੀ ਆ ਹੋਈ ਹੈ। ਇਹਦੇ ਵਿੱਚ ਇੱਕ ਮੋਟਰਸਾਈਕਲ ਵੀ ਇਹਨਾਂ ਤੋਂ ਬਰਾਮਦ ਹੋਇਆ ਹੈਗਾ। ਔਰ ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਦੋਨੇ ਹੀ ਲੜਕੇ ਜਿਹੜੇ ਹੈਗੇ ਆ 21 ਤੋਂ 23 ਸਾਲ ਦੇ ਵਿਚਕਾਰ ਹੈਗੇ ਆ। ਇੱਕ ਜਿਹੜਾ ਹੈਗਾ ਉਹ BA ਦੇ ਵਿੱਚ ਪੜ੍ਹਦਾ ਹੈਗਾ ਔਰ ਦੂਜਾ ਖੇਤੀਬਾੜੀ ਕਰਦਾ ਹੈਗਾ। ਅਤੇ ਇਹਦੇ ਵਿੱਚ ਅਸੀਂ ਥਾਣਾ ਸੁਲਤਾਨਪੁਰ ਲੋਧੀ ਵਿਖੇ ਮੁਕੱਦਮਾ ਨੰਬਰ 10 ਰਜਿਸਟਰ ਕੀਤਾ ਕੱਲ੍ਹ DSP ਸਾਹਿਬ ਦੀ ਅਗਵਾਈ ਦੇ ਵਿੱਚ, DSP Sultanpur Lodhi ਜੀ ਦੇ। ਔਰ ਇਹਦੇ ਵਿੱਚ ਹੀ ਅਸੀਂ 21 ਸੀ ਦੇ ਤਹਿਤ ਮੁਕੱਦਮਾ ਜਿਹੜਾ ਰਜਿਸਟਰ ਕੀਤਾ, ਜੋ ਕਮਰਸ਼ੀਅਲ ਕੁਆਂਟੀਟੀ ਹੈ NDPS act ਦੀ। ਅਤੇ ਇਹਦੇ ਵਿੱਚ ਫਰਦਰ ਜਿਹੜੀ ਹੈ ਉਹ ਤਫਤੀਸ਼ ਸਾਡੀ ਜਾਰੀ ਹੈ। ਇਹ ਕਿੱਥੋਂ ਲੈ ਕੇ ਆਏ, ਕਿਹਨਾਂ ਨੂੰ ਦੇਣੀ ਸੀਗੀ, ਉਹ ਉਹਦੇ 'ਤੇ ਅਸੀਂ ਜਿਹੜੀ ਆ ਨੈਕਸਟ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰ ਰਹੇ ਹਾਂ ਵੀ ਕਿੱਥੋਂ ਆਈ ਹੈ ਔਰ ਕਿੱਥੇ ਜਾਣੀ ਸੀ।
ਇਹਨਾਂ ਦਾ ਕੋਈ Family ਪਿਛਲਾ ਕ੍ਰਿਮੀਨਲ ਬੈਕਗ੍ਰਾਉਂਡ?
Thank you. ਹਜੇ ਤੱਕ ਇਹ ਕੋਈ ਗੱਲ ਇਹਨਾਂ ਦੇ ਨੋਟਿਸ ਨਹੀਂ ਆਈ।
ਨਹੀਂ, ਜਿਸ ਤਰ੍ਹਾਂ ਸਰ ਤੁਸੀਂ ਦੱਸਿਆ ਵੀ ਇਹ ਮੁੰਡਾ BA ਕਰਦਾ ਸੀ, ਕਿ ਪੜ੍ਹਨ ਦੇ ਨਾਲ ਨਾਲ ਇਹ ਵੀ ਕੰਮ ਕਰ ਰਿਹਾ, ਨਾਲ ਕਰਨਾ ਚਾਹੁੰਦਾ ਸੀ ਵੀ ਜਾਂ ਕੋਈ ਘਰੋਂ ਇਹ ਗਰੀਬ ਸੀ ਜਾਂ
ਪੈਸੇ ਦਾ ਲਿਊਟ ਸੀਗਾ, ਜੋ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਾ ਵੀ ਪੈਸੇ ਦਾ ਲਿਊਟ ਸੀਗਾ ਇਹਨੂੰ, ਉਹਦੇ ਕਰਕੇ ਇਹਦੇ ਵਿੱਚ ਇੰਡਲਜ ਹੋ ਗਏ।
ਈਜ਼ੀ ਈਜ਼ੀ।
ਇਹ ਕਦੋਂ ਤੋਂ ਕਰ ਰਹੇ ਜੀ ਕੰਮ?
ਇਹ ਥੋੜ੍ਹੇ ਚਿਰ ਤੋਂ ਹੀ ਸੀਗਾ, ਇਹਨਾਂ ਨੇ ਦੱਸਿਆ ਸੀ ਕੰਸਾਈਨਮੈਂਟ ਪਹਿਲਾਂ ਅਸੀਂ ਦਿੱਤੀ ਹੈ ਅਤੇ ਇੱਕ ਇਹ ਸੀਗੀ।
ਇਹ
ਐਡਿਕਟਡ ਨੇ?
Thank ਨਹੀਂ, ਹਜੇ ਤੱਕ ਨਹੀਂ ਇਹ ਨੋਟਿਸ ਆਇਆ।
second ਕੰਸਾਈਨਮੈਂਟ।
ਐਡਿਕਟਡ ਨਹੀਂ ਹੈਗੇ, ਹੈ ਨਾ?
ਹਾਂਜੀ।
ਇਹ ਜਿੱਦਾਂ 21 ਸਾਲ ਦਾ ਆ, BA ਕਰਕੇ ਲਾਸਟ ਈਅਰ ਹੀ ਪਲੱਸ 2 ਸ਼ਾਇਦ ਕੀਤੀ ਹੋਏਗੀ ਜੇ BA 'ਚ ਹੈ। BA ਕਿਹੜੀ 'ਚ ਆ, first, second, third?
BA first year.
BA first year 'ਚ ਹੈ ਨਾ। ਅਤੇ ਇਹ ਕੋਈ ਸ਼ੌਕ ਜਾਂ ਇਹਨਾਂ ਕੋਲ ਮੋਬਾਈਲ ਵਗੈਰਾ ਕੁਛ ਇੱਦਾਂ ਦੇ ਜਾਂ ਹਾਈ ਪ੍ਰੋਫਾਈਲ ਜਾਂ ਇਹਨਾਂ ਦਾ ਜੋ ਸਟਾਈਲ ਆ ਉਹ ਕੀ ਹੈ ਯਾਨੀ ਕਿ?
ਹਾਈ ਸਟਾਈਲ ਦੇ ਨਾਲ
ਮੋਬਾਈਲ ਤਾਂ ਤੁਹਾਨੂੰ ਪਤਾ ਰੱਖਦੇ ਹੀ ਹੈਗੇ ਆ।
ਅੱਜ ਕੱਲ੍ਹ ਕਾਮਨ ਹੀ ਹੈ।
ਸੋਸ਼ਲ ਮੀਡੀਆ 'ਤੇ ਤਾਂ ਰਹਿੰਦੇ ਹੀ ਹੈਗੇ ਆ।
ਹਾਂ, ਕੁਛ ਇੱਦਾਂ ਦਾ ਵੀ ਹੈ।
ਬਾਕੀ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ, ਜਿੱਦਾਂ ਦੀ ਕੋਈ ਗੱਲ ਨਵੀਂ ਸਾਹਮਣੇ ਆਏ ਤੁਹਾਡੇ ਨੂੰ ਦੱਸਾਂਗੇ, ਸ਼ੇਅਰ
ਇਹ ਨਸ਼ੇ ਦੇ ਵੀ ਆਦੀ,
ਇਹਨਾਂ ਦੀ
ਕਰਾਂਗੇ।
ਨਸ਼ੇ ਦੇ ਆਦੀ?
ਨਹੀਂ, ਹਜੇ ਤੱਕ ਨਹੀਂ ਕੋਈ ਗੱਲ ਸਾਹਮਣੇ।
ਫੈਮਿਲੀ ਬੈਕਗਰਾਉਂਡ ਕੋਈ
ਫੈਮਿਲੀ ਬੈਕਗਰਾਉਂਡ ਦੇ ਵੀ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ।
ਰਿਚ ਫੈਮਿਲੀ ਚੋਂ ਹੈ ਜਾਂ? ਅੱਛਾ।
ਜਿੱਦਾਂ ਇੱਕ ਦਾ ਫਾਦਰ ਖੇਤੀਬਾੜੀ ਕਰਦਾ ਹੈਗਾ, ਉਹ ਦੂਜੇ ਬਾਰੇ ਵੀ ਹੁਣ ਜਿਹੜਾ ਉੱਥੇ ਦਾ ਲੋਕਲ ਪੁਲਿਸ ਹੈਗੀ ਆ, ਉਹ ਤੋਂ ਅਸੀਂ ਵੈਰੀਫਾਈ ਕਰ ਰਹੇ ਹੈਗੇ ਉਹਨਾਂ ਦੇ ਇੰਸੀਡੈਂਟ ਵੀ
ਹੂੰ।
ਪਿਸਟਲ ਕਿੱਥੋਂ ਆਇਆ ਪਿਸਟਲ?
ਕੀ ਇਹਨਾਂ ਦੇ ਉੱਥੇ ਸੀਗਾ ਕਿਰਦਾਰ ਸੀਗਾ।
ਇਹ ਪਿਸਟਲ ਜਿਹੜਾ ਬਰਾਮਦ ਹੋਇਆ ਉਹ?
ਇਹ ਪਿਸਟਲ ਕਿਹੜਾ?
ਇਹ ਕੰਟਰੀ ਮੇਡ ਪਿਸਟਲ ਹੈਗਾ, 32 ਬੋਰ ਦਾ ਪਿਸਟਲ ਹੈਗਾ।
ਹੂੰ। ਤੇ।
ਇਹ ਪਤਾ ਲੱਗਾ ਕਿੱਥੋਂ ਇਹਨਾਂ ਨੂੰ ਮਿਲਿਆ, ਕਿੱਦਾਂ ਲਿਆਏ?
ਇਹ ਕਰ ਰਹੇ ਹਾਂ ਇਨਵੈਸਟੀਗੇਟ ਕਿੱਥੋਂ ਲੈ ਕੇ ਆਏ ਹੈਗੇ ਆ।
ਇੱਧਰ ਇਨਕਮਿੰਗ ਆਊਟਗੋਇੰਗ ਸਾਰੀ ਚੈੱਕ ਕਰਦੇ
ਠੀਕ।
ਆਊਟਗੋਇੰਗ ਚੱਲ ਰਿਹਾ ਸਾਡਾ।
ਠੀਕ।